ਦੋਸਤੋ, ਅੱਜ ਕੱਲ੍ਹ ਬੈਂਕ ਵਿੱਚ ਜਮ੍ਹਾਂ ਪੈਸੇ ਕਢਾਉਣਾ ਬਹੁਤ ਆਸਾਨ ਹੋ ਗਿਆ ਹੈ। ਇਸ ਲਈ ਤੁਸੀਂ ਕਿਸੇ ਵੀ ਬੈਂਕ ਦੇ A T M ਵਿੱਚ ਜਾ ਕੇ ਪੈਸੇ ਕਢਵਾ ਸਕਦੇ ਹੋ। A T M ਦਾ ਪੂਰਾ ਨਾਮ ਆਟੋਮੈਟਿਕ ਟੈਲਰ ਮਸ਼ੀਨ ਹੈ। A T M ਇੱਕ ਕੰਪਿਊਟਰਾਈਜ਼ਡ ਯੰਤਰ ਹੈ ਜੋ ਜੋ ਵਿਅਕਤੀਆਂ ਨੂੰ ਮਨੁੱਖੀ ਟੈਲਰ ਦੀ ਲੋੜ ਤੋਂ ਬਿਨਾਂ ਵੱਖ-ਵੱਖ ਬੈਂਕਿੰਗ ਦੇਣ ਲੈਣ ਦੇ ਕੰਮ ਦੇ ਯੋਗ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲੀ ਆਟੋਮੈਟਿਕ ਬੈਂਕਿੰਗ ਮਸ਼ੀਨ ਸਾਲ ਉੱਨੀ ਸੌ ਉਨਤਾਲੀ ਵਿੱਚ ਅਮਰੀਕੀ ਖੋਜਕਰਤਾ ਅਤੇ ਕਾਰੋਬਾਰੀ ਲੂਥਰ ਸਿਮਜੀਨੀਅਨ ਦੁਆਰਾ ਬਣਾਈ ਗਈ ਸੀ। ਹਾਲਾਂਕਿ ਉਹ ਮਸ਼ੀਨ ਨੂੰ ਗ੍ਰਾਹਕਾਂ ਨੇ ਸਵੀਕਾਰ ਨਹੀਂ ਕੀਤਾ, ਜਿਸ ਕਾਰਨ ਉਸ ਨੂੰ ਹਟਾ ਦਿੱਤਾ ਗਿਆ। ਇਸ ਤੋਂ ਇਲਾਵਾ ਅਮਰੀਕਾ ਵਿੱਚ ਪਹਿਲੀ automatic banking machine Donald Bogle ਦੁਆਰਾ ਸਤੰਬਰ ਉੱਨੀ ਸੌ ਉਣਹੱਤਰ ਵਿੱਚ ਕੈਮੀਕਲ ਬੈਂਕ ਦੀ ਸ਼ਾਖਾ ਵਿੱਚ ਸਥਾਪਿਤ ਕੀਤੀ ਗਈ ਸੀ। ਨਕਦੀ ਕਢਾਉਣ ਲਈ ਪਹਿਲਾ A T M ਸਤਾਈ ਜੂਨ ਉੱਨੀ ਸੌ ਸਤਾਹਠ ਨੂੰ ਲੰਡਨ ਦੇ ਬਾਰਕਲੇਜ਼ ਬੈਂਕ ਵਿੱਚ ਬਣਾਇਆ ਗਿਆ ਸੀ। A T M ਸੇਵਾ ਭਾਰਤ ਵਿੱਚ ਪਹਿਲੀ ਵਾਰ ਉੱਨੀ ਸੌ ਸਤਾਸੀ ਵਿੱਚ ਸ਼ੁਰੂ ਕੀਤੀ ਗਈ ਸੀ, ਜਦੋਂ ਐਚ ਐਸ ਬੀ ਸੀ ਨੇ ਇਹ ਮਸ਼ੀਨ ਮੁੰਬਈ ਵਿੱਚ ਸਥਾਪਿਤ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ A T M ਨੂੰ ਵੱਖ-ਵੱਖ ਦੇਸ਼ਾਂ ਵਿੱਚ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ, ਜਿਵੇਂ ਕਿ ਯੂਕੇ ਅਤੇ ਨਿਊਜ਼ੀਲੈਂਡ ਵਿੱਚ ਇਸ ਨੂੰ ਕੈਸ਼ ਪੁਆਇੰਟ ਜਾਂ ਕੈਸ਼ ਮਸ਼ੀਨ ਕਿਹਾ ਜਾਂਦਾ ਹੈ। ਆਸਟ੍ਰੇਲੀਆ ਅਤੇ ਕੈਨੇਡਾ ਵਿੱਚ ਇਸ ਨੂੰ ਇਸ ਨੂੰ ਪੈਸੇ ਦੀ ਮਸ਼ੀਨ ਕਿਹਾ ਜਾਂਦਾ ਹੈ। ਭਾਰਤ ਵਿੱਚ ਇਸ ਨੂੰ A T M machine ਕਿਹਾ ਜਾਂਦਾ ਹੈ।